ਮੇਰਾ ਨਾਮ ਦਵਿੰਦਰ ਸਿੰਘ ਹੈ ਤੇ ਮੈਂ ਅਜੇਦੀਪ ਦਾ ਮਾਮਾ ਹਾਂ। ਇਹ ਇਹਦੀ ਸਿਲੈਕਸ਼ਨ ਹੋ ਚੁੱਕੀ ਸੀ ਸੋਮਵਾਰ। ਸੋਮਵਾਰ ਇਹਨੇ ਸ਼ਿਪ ਤੇ ਜਾਣਾ ਸੀ ਬੰਬੇ, ਤੇ ਸਾਰੇ ਘਰ ਦੇ ਜਿੱਦਾਂ ਤਿਆਰੀਆਂ ਕਰਦੇ ਹੁੰਦੇ ਵੀ ਚਲੋ ਇੱਕ ਦਿਨ ਰਹਿ ਗਿਆ ਤਾਂ ਅਸੀਂ ਤਿਆਰੀਆਂ ਕਰਦੇ ਹਾਂ। ਇਹ ਦਾਦਾ ਜੀ ਨੇ ਉਹਦੇ, ਇਹਨਾਂ ਨੂੰ ਸ਼ੁੱਕਰਵਾਰ ਨੂੰ ਇਹਨੂੰ ਸ਼ਾਪਿੰਗ ਕਰਾਈ ਵੀ ਚਲ ਸਾਰਾ ਸਮਾਨ ਤਿਆਰ ਕਰਨ ਦੇ ਸੀ ਵੀ ਸੋਮਵਾਰ ਜਾਣਾ ਪੁੱਤ ਨੇ। ਪਰ ਜਿਹੜਾ ਸੈਚਰਡੇ ਨੂੰ ਇਹਨੂੰ ਸਵੇਰੇ ਸਾਢੇ ਨੌ ਦਸ ਵਜੇ ਫੋਨ ਆਉਂਦਾ ਨਾ, ਉਹਦੇ ਫੋਨ ਦੇ ਆਧਾਰ ਤੇ ਕਿਸੇ ਨੇ ਇਹਨੂੰ ਸੱਦਿਆ ਤੇ ਜਿਹੜਾ ਇਹਨਾਂ ਇਹ ਵਾਰਦਾਤ ਹੋਈ ਆ। ਸਿਰ ਸਾਰਾ ਫਿੱਸਿਆ ਪਿਆ ਹੈਗਾ, ਹੱਥ ਜਿੱਦਾਂ ਆਪਾਂ ਲਾਸ਼ ਨੂੰ ਧੂਕੇ ਲੈ ਕੇ ਜਾਂਦੇ ਨਾ, ਹੱਥ ਇਹਦਾ ਪਿੱਛੇ ਨੂੰ ਐ ਮੁੜਿਆ ਆ। ਜਦੋਂ ਤੁਸੀਂ ਮੌਕਾ ਦੇਖਿਆ ਹੋਗਾ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਸਾਫ਼ ਕੀ ਹੋਇਆ ਹੈ ਨਾ। ਤੇ ਪਲੀਜ਼ ਸਾਨੂੰ ਇਨਸਾਫ ਚਾਹੀਦਾ ਹੈ, ਕਿਉਂਕਿ ਕੱਲਾ ਕੱਲਾ ਮਾਪਿਆਂ ਦਾ ਪੁੱਤ ਸੀਗਾ। ਸਾਨੂੰ ਬਹੁਤ ਦੁੱਖ ਆ, ਸਾਡਾ ਭਣੇਵਾਂ ਸੀ, ਚੌਵੀ ਘੰਟੇ ਨਾਲ ਰਹਿੰਦੇ ਸੀ ਅਸੀਂ, ਤੇ ਬਹੁਤ ਹੀ ਦੁੱਖ ਦਾ ਟਾਈਮ ਹੈ ਜੀ। ਪਲੀਜ਼ ਜਿੰਨੇ ਵੀ ਕੀਤਾ ਸਾਡੀ ਹੈਲਪ ਕੀਤੀ ਜਾਵੇ ਤੇ ਉਹਨਾਂ ਕਾਤਲਾਂ ਤੱਕ ਪਹੁੰਚਿਆ ਜਾਵੇ।
ਜੀ।
ਮੇਰਾ ਨਾਮ ਮੁਖਤਾਰ ਸਿੰਘ ਆ। ਮੇਰਾ ਪੋਤਰਾ ਜਿਹੜਾ ਅਠਾਈ ਤਰੀਕ ਤੋਂ ਘਰੋਂ ਨਿਕਲਿਆ ਵਾ, ਸਾਢੇ ਕੁ ਦਸ ਵਜੇ ਦਾੜੀ ਕਟਾਉਣ ਵਾਸਤੇ ਗਿਆ ਵਾ। ਦਾੜੀ ਕੱਟ ਕਟਾ ਕੇ ਤੇ ਉੱਥੇ ਇਹਦੇ ਇਹਦੇ ਨਾਲ ਕੋਈ ਮੁੰਡਾ ਮਿਲਿਆ ਵਾ ਜਿਹੜਾ ਇਹਦੇ ਮਗਰ ਬੈਠਾ ਵਾ। ਉਸ ਤੋਂ ਬਾਅਦ ਕੋਈ ਪਤਾ ਨਹੀਂ ਲੱਗਾ ਵੀ ਕੀ ਹੋਇਆ ਕੀ ਨਹੀਂ ਹੋਇਆ। ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ ਢੰਡ ਲੱਭ ਰਹੇ ਹਾਂ ਪਰ ਨਹੀਂ ਮਿਲਿਆ। ਪਰ ਅੱਜ ਸਾਨੂੰ ਇਹ ਨਹਿਰ ਤੇ ਇਹ ਬੱਚਾ ਜਿਹੜਾ ਸਾਨੂੰ ਮਿਲਿਆ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਕਿ ਸਾਡੇ ਬੱਚੇ ਨੂੰ ਜਿਹੜਾ ਇਨਸਾਫ ਦਿੱਤਾ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਏ, ਕਿਉਂਕਿ ਸਾਨੂੰ ਸ਼ੱਕ ਆ, ਕਿਉਂਕਿ ਸਾਡਾ ਜਿਹੜਾ ਬੱਚਾ ਵਾ ਨਸ਼ੇ ਪੱਤੇ ਤੋਂ ਰਹਿਤ ਹੀ, ਨਸ਼ਾ ਜਿਹੜਾ ਵਾ ਬਿਲਕੁਲ ਐ ਬਿਲਕੁਲ ਇਹ ਤੋਂ ਰਹਿਤ ਸੀਗਾ ਤੇ ਇਹ ਬੱਚਾ ਸਾਡਾ ਜਿਹੜਾ ਇਹ ਕਤਲ ਕੀਤਾ ਗਿਆ, ਮਾਰਿਆ ਗਿਆ ਵਾ, ਨਾ ਕਿ ਇੱਥੇ ਆਣ ਕੇ ਇਹ ਕਹੇ ਡੋਜ਼ ਨਾ ਮਰਿਆ।
ਤੇ ਕੀ ਕੋਈ ਦੁਸ਼ਮਣੀ ਕਿਸੇ ਨਾਲ ਪੁਰਾਣੀ?
ਕਿਸੇ ਨਾਲ ਦੁਸ਼ਮਣੀ ਨਹੀਂ ਗੀ। ਕੀ ਪਤਾ ਬੱਚੇ ਬਾਹਰ ਜਾਂਦੇ ਆਉਂਦੇ ਆ, ਕੀ ਗੱਲਬਾਤ ਹੋਈ ਕੀ ਨਹੀਂ ਹੋਈ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਪਰ ਦੁਸ਼ਮਣੀ ਕਿਸੇ ਨਾਲ ਨਹੀਂ।
ਜਿਹੜੀ ਡੈੱਡ ਬੋਡੀ ਮਿਲੀ ਆ, ਕੌਣ ਆ ਤੇ ਕਿੱਦਾਂ ਮਿਲੀ ਹੈ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ। ਆਹ ਜਿਹੜੀ ਡੈੱਡ ਬਾਡੀ ਮਿਲੀ ਆ, ਸਾਡਾ ਮੁਖਤਾਰ ਸਿੰਘ ਬਿਹਾਰੀਪੁਰ ਸਾਡਾ ਜੂਨ ਪ੍ਰਧਾਨ, ਉਹਨਾਂ ਦੇ ਪੁੱਤਰ ਦੀ ਡੈੱਡ ਬਾਡੀ ਮਿਲੀ ਆ। ਇਹ ਅਠਾਈ ਜੂਨ ਦਾ ਜਿਹੜਾ ਘਰੋਂ ਗਿਆ ਸੀਗਾ, ਘਰ ਬਹੁਤ ਵਧੀਆ ਦੱਸ ਕੇ ਗਿਆ, ਕਹਿੰਦਾ ਮੈਂ ਖਡੂਰ ਸਾਹਿਬ ਨੂੰ ਦਾੜੀ ਦੀ ਸੇਵ ਕਰਾ ਲਿਆਵਾਂ। ਉਸ ਤੋਂ ਬਾਅਦ ਘਰ ਨਹੀਂ ਗਿਆ। ਫੇਰ ਅਸੀਂ ਉਹਨੂੰ ਲੱਭਦੇ ਰਹੇ, ਮੋਬਾਈਲ ਵੀ ਇਹਦਾ ਚੱਲਦਾ ਰਿਹਾ ਵਾ, ਇਹ ਚੁੱਕਦਾ ਨਹੀਂ ਰਿਹਾ। ਅੱਜ ਜਿਹੜਾ ਵਾ ਅੱਜ ਸਾਨੂੰ ਇੱਥੇ ਨਹਿਰ ਤੇ ਪਤਾ ਲੱਗਾ ਵੀ ਡੈੱਡ ਬਾਡੀ, ਅਸੀਂ ਆਣ ਕੇ ਵੇਖਿਆ ਤੇ ਵਾਕਿਆ ਸਾਡੇ ਅਜੇਦੀਪ ਦੀ ਡੈੱਡ ਬਾਡੀ ਪਛਾਣੀ ਅਸੀਂ। ਪਰ ਸਰਕਾਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਵੇਖੋ ਸਾਡੇ ਨੌਜਵਾਨ ਜਿਹੜੇ ਆ ਇਸ ਤਰ੍ਹਾਂ ਜਿਹੜੇ ਆ ਜਾਣ ਡੇ ਦੁਨੀਆ ਤੋਂ। ਇਹ ਹੁਣ ਪਤਾ ਨਹੀਂ ਕਤਲ ਹੋਇਆ ਵਾ ਜਾਂ ਨਸ਼ੇ ਦੀ ਡੋਜ਼ ਨਾਲ ਹੋਇਆ ਵਾ, ਇਹਦਾ ਹੁਣ ਸਾਰਾ ਮੁਲਾਜ਼ਾ ਕਰਾ ਕੇ ਫਿਰ ਅਸੀਂ ਸਾਰਾ ਰਿਪੋਰਟ ਪਤਾ ਲੱਗੂਗਾ।
ਤੁਹਾਨੂੰ ਕੀ ਲੱਗਦਾ ਕੀ ਹੋਇਆ?
ਵੇਖੋ ਜੀ, ਅਸੀਂ ਤਾਂ ਉਹਦੀ ਡੈੱਡ ਬਾਡੀ ਕੋਲ ਗਏ ਆ, ਬਹੁਤ ਡੈੱਡ ਬਾਡੀ ਦੀ ਮਾੜੀ ਹਾਲਤ ਵਾ। ਸਾਨੂੰ ਇਸ ਤਰ੍ਹਾਂ ਜਾਪਦਾ ਵੀ ਕਤਲ ਹੋਇਆ, ਕਿਉਂਕਿ ਚਪਲਾਂ ਕਿਤੇ ਪਈਆਂ ਵਾ, ਸਿਰ ਵੀ ਸਾਨੂੰ ਜਾਪਦਾ ਸਿਰ 'ਚ ਸੱਟ ਵਾ।
ਇਹਦੀ ਪੁਲਿਸ ਨੂੰ ਕੋਈ ਸੂਚਨਾ ਦਿੱਤੀ?
ਹਾਂ, ਪੁਲਿਸ ਨੂੰ ਅਸੀਂ ਸੋਮਵਾਰ ਦੀ ਸੂਚਨਾ ਦਿੱਤੀ ਤੀਹ ਤਰੀਕ ਦੀ, ਸਾਰੇ ਉਹਦੇ ਨੰਬਰ ਟਰੇਸ ਵਾਸਤੇ ਦਿੱਤੇ ਸੀ। ਡਿਪਟੀ ਸਾਹਿਬ ਨਾਲ ਵੀ ਗੱਲ ਹੋਈ ਸੀ, ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਸੀ, ਕਹਿੰਦੇ ਅਸੀਂ ਟਰੇਸ ਕਰਾਉਣ ਡਏ ਆ, ਪਰ ਫਿਰ ਵੀ ਉਹਦੇ ਟਰੇਸ ਨਹੀਂ ਹੋਏ। ਡੈੱਡ ਬਾਡੀ ਅੱਜ ਸਾਨੂੰ ਮਿਲੀ, ਉਹ ਵੀ ਸਾਨੂੰ ਇੱਥੇ ਰਾਹਗੀਰ ਨੇ ਕਿਸੇ ਨੇ ਦੱਸਿਆ ਸੀ ਵੀ ਉਨੱਤੀ ਤਰੀਕ ਦੀ ਡੈੱਡ ਬਾਡੀ ਇੱਕ ਨਹਿਰ ਤੇ ਪਈ, ਉਹ ਵੇਖੋ ਜਾ ਕੇ।